ਹਮ, ਆਹ ਸੂਟ ਹੀ ਬਹੁਤ ਸੋਹਣੇ ਸੋਹਣੇ ਨੇ। ਹਾਂ, ਇਹ ਤਾਂ ਪੰਜ ਹਜ਼ਾਰ ਦਾ ਆ, ਤਾਂ ਆਫਰ ਕੱਢਿਆ ਗਾ ਤੇ ਸੂਟ ਸੋਹਣੇ ਨੇ। ਉਹ ਜਿਹੜੇ ਤਿੰਨ ਤਿੰਨ ਹਜ਼ਾਰ ਦੇ ਆ ਨਾ, ਪੰਦਰਾਂ ਪੰਦਰਾਂ ਸੌ ਦੇ, ਪੰਜ ਪੰਜ ਸੌ ਦੇ ਕਰ ਰੱਖੇ, ਹਜ਼ਾਰ ਹਜ਼ਾਰ ਦੇ। ਸੂਟ ਤਾਂ ਸੋਹਣੇ ਹੈਗੇ। ਗਾਹਾਂ ਵੀਰੇ ਦਾ ਵਿਆਹ ਵੀ ਆਈ ਜਾਂਦਾ, ਦੋ ਤਿੰਨ ਬਣਾ ਹੀ ਲੈਂਦੀ ਆ ਇਕੱਠੇ। ਪੈਸੇ ਮੰਮੀ ਨੂੰ ਪੁੱਛਦੀ ਆ, ਜੇ ਦੇਊਗੀ ਤਾਂ। ਸੂਟ ਸੋਹਣੇ ਆ, ਆਫਰ ਚੱਲੀ ਜਾਂਦਾ ਤਾਂ ਇੰਨੇ ਸਸਤੇ ਕਰ ਰੱਖੇ ਆ। ਦਿਖਾਉਣੀ ਆ ਮੰਮੀ ਨੂੰ ਜਾ ਕੇ। ਮੰਮੀ, ਆ ਦੇਖੀ, ਆਫਰ ਚੱਲੀ ਜਾਂਦਾ ਹੈਗਾ ਤੇ ਸੂਟ ਜਿਹੜੇ ਆ ਦੋ ਦੋ ਹਜ਼ਾਰ ਦੇ, ਪੰਦਰਾਂ ਪੰਦਰਾਂ ਸੌ ਦੇ ਤੇ ਹਜ਼ਾਰ ਵਾਲੇ ਸੂਟ ਛੇ ਛੇ ਸੌ ਦੇ।
ਹਾਂ। ਅੱਛ- ਅੱਛਾ।
ਤੇ ਆਹ ਦੇਖ ਕਿੰਨੇ ਸੋਹਣੇ ਸੋਹਣੇ ਸੂਟ ਆ। ਮੈਂ ਕਿਹਾ ਵੀਰੇ ਦਾ ਵਿਆਹ ਹੀ ਜਾਂਦਾ ਗਾ ਤੇ ਮੈਨੂੰ ਮੈਂ ਲੈ ਲਾਂ, ਪੈਸੇ ਦੇ ਦੇ ਮੈਨੂੰ ਪੰਜ ਹਜ਼ਾਰ ਰੁਪਈਆ।
ਲੈ, ਤੂੰ ਉਹੀ ਗੱਲ ਵੀ ਹਜੇ ਅਗਲੇ ਮਹੀਨੇ ਵਿਆਹ ਹੈ ਤੇ ਹੁਣੇ ਤੂੰ ਕੀ ਕਰਨਾ? ਤੂੰ ਬਾਈ ਸੌ ਦਾ ਤਾਂ ਲਿਆਈ ਹੈ, ਹਜੇ ਮਹੀਨਾ ਨਹੀਂ ਹੋਇਆ।
ਉਹ ਤਾਂ ਫਿਰ ਇੱਕੋ ਹੀ ਲਿਆਈ ਆ ਮੈਂ। ਮੈਂ ਨਾਲੇ ਵੀ ਇੱਕ ਤਾਂ ਮੈਂ ਜਾਗੋ ਵਾਲੇ ਦਿਨ ਪਾਉਂਗੀ, ਇੱਕ ਬਰਾਤ ਵਾਲੇ ਦਿਨ ਪਾਉਂਗੀ, ਇੱਕ ਮਿਲਣੀ ਵਾਲੇ ਦਿਨ ਪਾਉਂਗੀ ਮੈਂ।
ਕੋਈ ਕੋਈ ਨਹੀਂ, ਫਿਰ ਲੈ ਲਈ, ਐਡੀ ਛੇਤੀ ਕੀ ਹੈ? ਹਜੇ ਉਹੀ ਗੱਲ ਕਬੀਲਦਾਰੀ ਵੀ ਸੋਚ ਸਮਝ ਕੇ ਚਲਾਉਣੀ ਚਾਹੀਦੀ ਹੈ, ਐ ਨਹੀਂ ਇੰਨਾ ਨਹੀਂ ਖੁੱਲਾ ਹੋਣਾ ਚਾਹੀਦਾ।
ਇਹ ਤਾਂ ਆਫਰ ਚੱਲੀ ਜਾਂਦਾ, ਨਾਲੇ ਸਸਤੇ ਨੇ ਤਾਂ। ਜੇ ਆਪਾਂ ਊਂ ਬਾਜ਼ਾਰ ਚ ਲੈਣ ਚੱਲੀਏ ਤੇ ਉਹ ਐ ਨਾਲ ਵੀ ਮਹਿੰਗੇ ਪੈਂਦੇ ਹੈਗੇ, ਆ ਸਸਤੇ ਨੇ। ਸੂਟ ਕੱਪੜਾ ਵੀ ਬਹੁਤ ਸੋਹਣਾ ਇਹ।
ਕੋਈ ਨੀ, ਫਿਰ ਲੈ ਲਈ ਇੱਕ, ਕੋਈ ਨੀ ਲੈ ਲਈ ਫਿਰ ਇੱਕ ਅੱਧਾ ਸੂਟ, ਫਿਰ ਐਂ ਤਾਂ ਨਹੀਂ ਹੁੰਦਾ ਹੁੰਦਾ। ਹਜੇ ਉਹੀ ਗੱਲ ਠਹਿਰ ਕੇ ਲੈ ਲਈ, ਹਜੇ ਤਾਂ ਬਹੁਤ ਟਾਈਮ ਪਿਆ ਵਿਆਹ 'ਚ।
ਮੈਂ ਚਲ ਹੌਲੀ ਹੌਲੀ ਬਣਾ ਲੈਂਦੀ।
ਕੋਈ ਨਹੀਂ, ਫਿਰ ਬਣਾ ਲੇਂਗੀ ਤਾਂ ਉਹੀ ਗੱਲ ਲਿਆ ਦਿਆਂਗੇ। ਕੋਈ ਨੀ, ਇੱਕ ਅੱਧਾ ਸੂਟ ਲੈ ਲਈ। ਇੱਕ ਤਾਂ ਤੂੰ ਬਾਈ ਸੌ ਦਾ ਲੈ ਕੇ ਹੀ ਆਈ ਹੈ, ਹਜੇ ਮਹੀਨਾ ਵੀ ਨਹੀਂ ਹੋਇਆ। ਇੱਕ ਅੱਧਾ ਕੋਈ ਨਹੀਂ ਹੋਰ ਲਿਆਈ ਫਿਰ, ਪੰਜ ਹਜ਼ਾਰ ਤਾਂ ਨਹੀਂ ਲੱਗਦਾ ਸੂਟਾਂ ਤੇ।
ਤੇ ਫਿਰ ਮੈਂ ਹੋਰ ਵੀ ਲਿਆਉਂਗੀ, ਮੇਕਅਪ ਦਾ ਸਮਾਨ ਲਿਆਉਂਗੀ, ਲੀੜਾ ਜੋੜਾ ਹਰ ਵੀ ਪੈਰਾਂ 'ਚ ਪਾਉਣ ਨੂੰ ਲਿਆਉਂਗੀ,
ਕੋਈ ਨਹੀਂ ਲਿਆਈ ਫਿਰ, ਹਜੇ ਬਹੁਤ ਟਾਈਮ ਪਿਆ। ਐ ਨਹੀਂ ਕਬੀਲ
ਸੈਂਡਲ ਵਗੈਰਾ, ਜੁੱਤੀ ਵਗੈਰਾ ਲਿਆਉਂਗੀ ਮੈਂ।
ਕਬੀਲਦਾਰੀ ਐ ਨਹੀਂ ਤੁਰਦੀ ਹੁੰਦੀ ਵੀਰ, ਮਾੜੀ ਮੋਟੀ ਸੋਚ ਸਮਝ ਕੇ ਇੰਨਾ ਖਰਚ ਇੰਨਾ ਖੁੱਲਾ ਨਹੀਂ ਚੱਲਣਾ ਚਾਹੀਦਾ। ਸੋਚ ਸਮਝ ਕੇ ਮਾੜਾ ਮੋਟਾ ਕਬੀਲਦਾਰੀ ਮਸਾਂ ਚੱਲਦੀ ਹੈ ਕਬੀਲਦਾਰੀ।
ਮਸਾਂ ਤਾਂ ਮਸਾਂ ਤਾਂ ਵਿਆਹ ਆਇਆ, ਵਿਆਹ ਕਿਹੜਾ ਰੋਜ਼ ਹੀ ਹੁੰਦਾ ਫਿਰ।
ਕੋਈ ਨਹੀਂ, ਵਿਆਹ ਹੈ ਤਾਂ ਫਿਰ ਮੈਂ
ਸਾਰਿਆਂ ਨਾਲ ਵੀ ਅੱਜ ਕੱਲ੍ਹ ਲੀੜਾ ਕੱਪੜਾ ਹੀ ਦੇਖਦੇ ਆ ਵੀ ਕਿਹੋ ਜਿਹਾ ਪਾਉਂਦਾ ਹੈਗੇ।
ਫਿਰ ਦਵਾ ਦੂੰਗੀ, ਮੈਂ ਕਦੋਂ ਕਹਿੰਦੀ ਵੀ ਨਹੀਂ ਦਵਾਉਂਦੀ, ਪਰ ਸੋਚ ਸਮਝ ਕੇ ਕਬੀਲਦਾਰੀ ਚੱਲਦੀ ਹੁੰਦੀ ਐ ਨਹੀਂ ਇੰਨਾ।
ਪੰਜ ਹਜ਼ਾਰ ਤੋਂ ਨਾਰਮਲ ਹੀ ਲੱਗ ਜਾਂਦਾ ਮੰਮੀ, ਹੁਣ ਕੱਪੜਾ ਮਹਿੰਗਾ ਹੋਇਆ ਪਿਆ ਹੈਗਾ, ਲੀੜਾ ਜੋੜਾ ਵੀ ਹੁਣ ਤਾਂ ਮਹਿੰਗਾ ਬਣਦਾ ਹੈਗਾ।
ਕੋਈ ਨਹੀਂ, ਫਿਰ ਮਹਿੰਗਾ ਬਣਦਾ ਤਾਂ ਮੈਂ ਵੀ ਤੁਹਾਡੀ ਮਾਰੀ ਤੁਰੀ ਫਿਰਦੀ ਆ। ਕਿਰਸ ਨਾਲ ਕਬੀਲਦਾਰੀ ਚੱਲਦੀ ਹੁੰਦੀ ਆ ਵੀਰ, ਇੰਨਾ ਖੁੱਲਾ ਨਹੀਂ ਹੋਣਾ ਚਾਹੀਦਾ।
ਵੀ ਪੰਜ ਹਜ਼ਾਰ ਦਾ ਮੰਮੀ ਬਣਦਾ ਹੀ ਕੀ ਆ, ਨਾਲੇ ਵੀ ਲਾਉਣਾ ਵੀ ਲੱਗਣਗੀਆਂ, ਖੀਵੇ ਸੂਟ ਲਿਆਉਂਗਾ ਨਾ ਥੱਲੇ ਲਾਉਣਾ ਲੱਗਣਗੀਆਂ ਮਹਿੰਗੀਆਂ।
ਲਾਉਣਾ ਤਾਂ ਲੱਗਣਗੇ ਭਾਈ, ਫਿਰ ਤੂੰ ਤਾਂ ਉਹੀ ਗੱਲ ਆ, ਇੰਨਾ ਨਹੀਂ ਖੁੱਲਾ ਚੱਲਣਾ ਚਾਹੀਦਾ, ਐਂ ਥੋੜ੍ਹਾ ਕਬੀਲਦਾਰੀ ਚੱਲਦੀ ਹੁੰਦੀ ਹੈ।
ਹੁਣ ਇਹਨਾਂ ਨਾਲ ਵੀ ਸੂਟ ਨਾਲ ਦੀਆਂ ਚੂੜੀਆਂ ਵੀ ਲਿਆਉਣੀਆਂ, ਮੇਕਅਪ ਦਾ ਸਮਾਨ ਵੀ ਲਿਆਉਣਾ, ਸੌ ਕੁਛ ਹੋ ਜਾਂਦਾ ਬੁੜੀਆਂ ਦਾ। ਵੀ ਵਿਆਹ ਕਿਹੜਾ ਹੁਣ ਰੋਜ਼ ਹੀ ਆਉਂਦੇ ਦੱਸ।
ਕੋਈ ਨਹੀਂ, ਵਿਆਹ ਦੇ ਨੇੜੇ ਜੇ ਇੱਕ ਅੱਧਾ ਸੂਟ ਲੈ ਲਈ, ਐਂ ਨਹੀਂ ਕਬੀਲਦਾਰੀ ਚੱਲਦੀ ਹੁੰਦੀ।
ਇੱਕ ਅੱਧੇ ਸੂਟ ਨਾਲ ਨਹੀਂ ਸਰਦਾ ਗਾ।
ਐਂ ਨਹੀਂ ਕਬੀਲਦਾਰੀ ਚੱਲਦੀ ਹੁੰਦੀ ਵੀਰ, ਮਾੜਾ ਮੋਟਾ ਨਾ ਕਿਰਸ ਨਾਲ ਹੀ ਕਬੀਲਦਾਰੀ ਚੱਲਦੀ ਹੁੰਦੀ ਹੈ।
ਕਿਰਚ ਤਾਂ ਵਾਲਾ ਵੀ ਜਿੱਥੇ ਕਿਰਸ ਕਿਰਸ ਵਾਲਾ ਥਾਂ ਹੁੰਦਾ ਤਾਂ ਕਿਰਸ ਵੀ ਕਰਦੇ ਆ, ਜਿੱਥੇ ਹੁਣ ਲਾਉਣ ਵਾਲਾ ਥਾਂ ਉੱਥੇ ਲਾਏ ਵੀ ਜਾਂਦੇ ਆ।
ਤੁਸੀਂ ਤਾਂ ਉਹੀ ਗੱਲ
ਮੰਮੀ ਇੰਨੀ ਕਿਰਸ ਨਾ ਕਰਿਆ ਕਰ ਤੂੰ।
ਕਬੀਲਦਾਰੀ ਨਾ, ਮੈਂ ਤੈਨੂੰ ਦੱਸਾਂ, ਕਦੇ ਕੋਈ ਚੀਜ਼ ਮੁੱਕ ਗਈ, ਕਦੇ ਕੋਈ ਮੁੱਕ ਗਈ, ਐਂ ਕਬੀਲਦਾਰੀ ਨਹੀਂ ਚੱਲਦੀ ਵੀਰ। ਪੈਸੇ ਕਿਹੜਾ ਐਂ ਬਣ ਜਾਂਦੇ ਨੇ? ਪੈਸੇ ਕੀ ਝਾੜਾਂ ਨਾਲ ਲੱਗਦੇ ਨੇ? ਮਸਾਂ ਪੈਸਾ ਪਤਾ ਕਿੰਨਾ ਔਖਾ ਬਣਦਾ। ਕਬੀਲਦਾਰੀ ਚਲਾਉਣੀ ਬਹੁਤ ਔਖੀ ਹੈ, ਮੈਂ ਤੈਨੂੰ ਦੱਸਾਂ।
ਚੱਲ ਮੈਂ ਤਾਂ ਸੂਟ ਚਾਹੀਦੇ ਮੈਨੂੰ, ਪੰਜ ਹਜ਼ਾਰ ਰੁਪਏ ਚਾਹੀਦਾ ਮੰਮੀ, ਮੈਨੂੰ ਨਹੀਂ ਪਤਾ, ਦੇ ਦਿਓ। ਭਾਵੇਂ ਮਹੀਨਾ ਹੋਵੇ ਭਾਵੇਂ ਪੰਦਰਾਂ ਦਿਨ ਰਹਿ ਗਏ ਹੁਣ ਵਿਆਹ 'ਚ, ਮੈਂ ਸਮਾਉਂਗੀ ਵੀ ਉਹਨਾਂ ਨੂੰ।
ਕੋਈ ਨਹੀਂ, ਦੇਖਾਂਗੇ, ਐਂ ਨੀ ਕਬੀਲਦਾਰੀ।
ਦੇਖ ਲਓ ਚੰਗਾ। ਲੈ ਦੱਸ, ਐਂ ਕਰਦੀ ਆ ਮੰਮੀ, ਜਦੋਂ ਆਪ ਨੇ ਆਪ ਦੇ ਕੋਈ ਇਹਨਾਂ ਨੂੰ ਕੋਈ ਭਤੀਜੇ ਦਾ ਭਾਣਜੇ ਦਾ ਵਿਆਹ ਜੇ ਤਾਂ ਮਿੰਟੋ ਮਿੰਟ ਤੇ ਦੱਸਦੀ ਵੀ ਨਹੀਂ, ਉਹਦਾ ਦਿਖਾਉਂਦੀ ਵੀ ਨਹੀਂ ਮੈਂ ਕੀ ਲਿਆਈ ਆ। ਐਂ ਕਰਦੀਆਂ ਨੇ ਬੁੜੀਆਂ ਬਸ। ਕਬੀਲਦਾਰੀ ਕਬੀਲਦਾਰੀ ਪੂਰੇ ਰੱਖ ਕੇ ਬਹਿ ਜਾਂਦੀ ਹੈ। ਤੇ ਕਬੀਲਦਾਰੀ ਵੀ ਵਿਆਹ ਵੀ ਕੱਲ ਤਾਂ ਮੈਂ ਵਧੀਆ।
ਕੀ ਹੋ ਗਿਆ ਵੇ, ਬੁੜ ਬੁੜ ਜੇ ਕਰੀ ਜਾਨੀ ਆ?
ਹੁਣ ਆ ਕੀ ਆ, ਮੰਮੀ ਤਾਂ ਪੰਜ ਹਜ਼ਾਰ ਰੁਪਇਆ ਮੰਗਿਆ ਸੀਗਾ ਕੱਲ।
ਪਹਿਲਾਂ ਪਾਣੀ ਲਿਆ ਜਾ, ਫੇਰ ਸੁਣਦਾ ਗੱਲ।
ਚਲ ਕੋਈ ਨੀ, ਪਾਣੀ ਤਾਂ ਮੈਂ ਲਿਆ ਦਿੰਦੀ ਆ। ਮੇਰੀ ਤਾਂ ਕੋਈ ਮੇਰੀ ਤਾਂ ਕੋਈ ਨਹੀਂ ਸੁਣਦਾ ਇਸ ਘਰ 'ਚ।
ਨਾਲੇ ਚਾਹ ਚੂ ਕਰ ਲਾ। ਜਦੋਂ ਮਰਜ਼ੀ ਆਇਆ, ਤੁਹਾਡੇ ਤੇ ਇਹੀ ਕਿੱਤਾ ਹੁੰਦਾ, ਚਾਹ ਨਹੀਂ ਪੁੱਛਣਾ, ਪਾਣੀ ਨਹੀਂ ਪੁੱਛਣਾ। ਪਹਿਲਾਂ ਲੱਗ ਜਾਂਦੀ ਹੈ ਬੁੜ ਬੁੜ ਕਰਨ।
ਲੈ ਮੈਂ ਇਹ ਵੀ ਤਾਂ ਵੀ ਆਏ ਆ ਬਾਹਰੋਂ ਆਏ ਆ, ਇਹਨੇ ਪਤਾ ਨੀ ਕਿੱਧਰ ਗਏ ਸੀ, ਖੇਤ ਖੂਤ ਗਏ ਉਹ ਗੇੜਾ ਮਾਰਨ। ਆਲੋ ਹੀ ਪਾਣੀ। ਤੁਸੀਂ ਕਿੱਧਰ ਗਏ ਸੀਗੇ?
ਇੱਥੇ ਹੀ ਗਿਆ ਸੀ।
ਤੇ ਮੈਂ ਤਾਂ ਇਹ ਕਹਿੰਦੀ ਸੀ, ਮੈਂ ਕਿਹਾ ਇਹਦਾ ਵੀਰੇ ਦਾ ਵਿਆਹ ਨਹੀਂ ਆ ਗਿਆ, ਉਹਦੇ ਵਾਸਤੇ ਮੰਮੀ ਤੋਂ ਪੰਜ ਹਜ਼ਾਰ ਰੁਪਇਆ ਮੰਗਿਆ ਸੀਗਾ।
ਫੇਰ
ਕੱਲ ਮੈਂ ਨਹੀਂ ਵੇਚੀ ਸੱਠ ਹਜ਼ਾਰ ਦੀ।
ਕੀ ਕਰਨਾ ਪੰਜ ਹਜ਼ਾਰ ਦਾ ਤੂੰ?
ਮੈਂ ਕਿਹਾ ਮੈਂ ਸੂਟ ਲੈ ਆਉਂਗੀ
ਤੇ ਲੈ ਕੇ ਤਾਂ ਆਈ ਆ ਉਹਦੇ ਬਾਈ ਸੌ ਦਾ ਦਵਾ ਕੇ ਲਿਆਏ ਆ।
ਬਾਈ ਸੌ ਦਾ, ਨਾਲ ਫਿਰ ਇੱਕ ਸੂਟ ਨਾਲ ਕੀ ਵਿਆਹ ਦੇਖਿਆ ਜਾਊਗਾ? ਇਹਨਾਂ ਵੀ ਐਂ ਕਰ ਵੀ ਜਦੋਂ ਮਿਲਣੀ ਤੇ ਜਾਵਾਂਗੇ ਉਦੋਂ ਵੀ ਪਾਉਂਗੀ ਮੈਂ, ਮਰਾਜਾਨ ਜਾਵਾਂਗੇ ਉਦੋਂ ਵੀ ਪਾਉਂਗੀ, ਹੈਂ
ਹਾਂ। ਅੱਛਾ,
ਤੇ ਜਾਗੋ ਤੇ ਪਾਉਂਗੀ ਮੈਂ ਸੂਟ। ਮੈਨੂੰ ਤਿੰਨ ਚਾਰ ਚਾਹੀਦੇ ਨੇ। ਬਾਕੀ ਮੈਂ ਜੁੱਤੀ ਲਿਆਉਣੀ ਆ, ਸੈਂਡਲ ਲਿਆਉਣੇ ਆ, ਮੇਕਅਪ ਦਾ ਸਮਾਨ ਲਿਆਉਣਾ।
ਤੇ ਫੇਰ
ਜੇ ਮੰਮੀ ਤੋਂ ਪੰਜ ਹਜ਼ਾਰ ਰੁਪਇਆ ਮੰਗਿਆ, ਕਹਿੰਦੀ ਵੀ ਰਾਏ ਨੀ ਕਬੀਲਦਾਰੀਆਂ ਚੱਲਦੀਆਂ ਹੁੰਦੀਆਂ ਜਿਵੇਂ ਤੁਸੀਂ ਕਰਦੇ ਹੋ। ਕੋਈ ਨਾ ਦੇ ਦਾਂਗੇ, ਤਾਂ ਮਹੀਨਾ ਪਿਆ ਵਿਆਹ 'ਚ, ਐ ਥੋੜੀ ਹੁੰਦਾ ਗਾ।
ਕੱਲ ਤਾਂ ਸੱਠ ਹਜ਼ਾਰ ਦੀ ਮੈਂਸ ਵੇਚੀ ਹੈ, ਚੱਲ ਦੇ ਜਾਂਦੀ, ਕੀ ਹੁੰਦਾ ਇਹ ਪੰਜ ਹਜ਼ਾਰ ਨਾਲ?
ਮੈਨੂੰ ਹੁਣ ਕੀ ਪਤਾ, ਮੇਰੇ ਵਾਲੇ ਤਾਂ ਨਿਕਲਦੇ ਨਹੀਂ ਕਿੰਨੇ ਮੈਂ ਤਾਂ ਕਰ ਲਾ, ਭਾਵੇਂ ਮੈਂ ਸਾਲ ਤੋਂ ਮੰਗ ਲਾਂ, ਭਾਵੇਂ ਮਹੀਨੇ ਤੋਂ ਮੰਗ ਮੰਗ ਲਾਂ, ਮੇਰੇ ਵਾਲੇ ਤਾਂ ਨਿਕਲਦੇ ਹੀ ਨਹੀਂ।
ਹੈਂ? ਮੈਂ ਤਾਂ ਨੋਹਾਂ ਕਹਿ ਦੇਣ, ਨੋ ਨੋਹਾਂ ਕਹਿ ਦੇਣ ਸੂਟਾਂ ਨੂੰ ਪਿੱਛੂ ਪੈ ਜਾਂਦਾ ਸੱਸਾਂ ਦੇ, ਧੀਆਂ ਨੂੰ ਤਾਂ ਬਥੇਰੋ ਮਹਿੰਗੇ ਬਣਾ ਬਣਾ ਦੇ ਜਾਂਦੀਆਂ।
ਕਬੀਲਦਾਰ ਕਬੀਲਦਾਰ ਉਹਨੂੰ ਤਾਂ ਮੈਂ ਫੇਰ ਆ ਜਾਂਦੇ ਨੇ।
ਹੂੰ। ਇੰਨਾ ਪਤਾ ਨਹੀਂ ਕਿਉਂ ਐ ਫਰਕ ਜਿਹਾ ਰੱਖਦੀਆਂ ਨੇ ਵੀ ਇਹ ਵੀ ਤੇ ਧੀ ਹੈ।
ਮਸਾਂ ਤਾਂ ਵਿਆਹ ਹੈ ਵੀਰੇ ਦਾ, ਆਹੀ ਵਿਆਹ ਰਹਿ ਗਿਆ ਸੀਗਾ।
ਵੀ ਅਸਲ ਧੀ ਤਾਂ ਤੇਰੀ ਇਹੀ ਹੈ ਜਿਹੜੀ ਤੇਰੇ ਕੋਲੇ ਰਹਿੰਦੀ ਹੈ।
ਚਲੋ ਕੋਈ ਨੀ।
ਪਤਾ ਨਹੀਂ, ਉਹਦਾ ਸ਼ੁਰੂ ਤੋਂ ਆਈ ਹੈ।
ਨਹੀਂ, ਬੇਬੇ ਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਗਾ ਵੀ ਜੇ ਮਸਾਂ ਤਾਂ ਵਿਆਹ ਹੈ ਭਰਾ ਦਾ, ਵੀ ਫਿਰ ਖੁਸ਼ ਹੋਣਾ ਚਾਹੀਦਾ ਉਹਨੂੰ।
ਚੱਲ ਕੋਈ ਨਾ, ਮੈਂ ਚੱਲ ਤੂੰ ਚਾਹ ਬਣਾ ਕੇ ਲਿਆ, ਮੈਂ ਕਰਦਾ ਬੇਬੇ ਨਾਲ ਗੱਲ।
ਚੰਗਾ, ਅੰਦਰ ਹੀ ਬੈਠੀ ਹੈਗੀ।
ਇੱਥੇ ਬੈਠੀ ਆ ਹਨੇਰੇ 'ਚ।
ਉਹ ਹੀ ਬਹਿ ਗਈ ਭਾਈ ਮੈਂ ਤਾਂ।
ਅੱਛਾ,
ਹੂੰ।
ਤੇ ਸਿਮਰ ਕਹਿੰਦੀ ਮੈਂ ਪੈਸੇ ਮੰਗੇ ਸੀ ਮੰਮੀ ਤੋਂ ਕਹਿੰਦੀ।
ਮੇਰੀ ਗੱਲ ਸੁਣ ਭਾਈ, ਅੱਜ ਤਾਂ ਉਹ ਬਾਈ ਸੌ ਦਾ ਸੂਟ ਤਾਂ ਉਹ ਹਜੇ ਵੀਹ ਦਿਨ ਨਹੀਂ ਹੋਏ ਉਹਦੇ ਲਿਆ ਕੇ ਸਮਾਇਆ ਉਹਨੇ, ਪੰਜ ਹਜ਼ਾਰ ਹੁਣ ਮੰਗਦੀ ਐ।
ਹੂੰ
ਤੇ ਵਿਆਹ 'ਚ ਹਜੇ ਦਿਨ ਪਏ ਨੇ, ਅਗਲੇ ਮਹੀਨੇ ਵਿਆਹ ਹੈ ਮੁੰਡੇ ਦਾ। ਤੇ ਮੈਂ ਐ ਨਹੀਂ ਕਹਿੰਦੀ ਵੀ ਸੂਟ ਨਾ ਲਿਆਵੇ ਸੂਟ, ਮੈਂ ਚੱਲ ਪੈਸੇ ਦੇ ਦੂੰਗੀ, ਇੱਕ ਅੱਧਾ ਹੋਰ ਬਣਾ ਲੂਗੀ। ਪੰਜ ਹਜ਼ਾਰ ਦੇ ਦਿਆ ਕਿ ਮੈਂ ਮੇਕਅਪ ਲਿਆਉਣਾ, ਮੈਂ ਸੂਟ ਲਿਆਉਣਾ, ਮੋਬਾਈਲਾਂ ਤੇ ਆਫਰ ਚੱਲੀ ਜਾਂਦਾ, ਛਿੱਤਰ ਵਰਗਾ ਮੋਬਾਈਲ ਲੈ ਕੇ ਦੇ ਰੱਖਿਆ ਹੈਗਾ। ਦੇਖ ਦੇਖ ਕੇ ਇੱਕ ਦੂਜੇ ਨੂੰ ਵਿਗੜੀ ਜਾਂਦੀਆਂ ਨਾ, ਮੋਬਾਈਲਾਂ ਤੇ ਉਹੀ ਗੱਲ ਕਰ ਦਿੰਦੀਆਂ ਨੇ, ਆਰਡਰ ਮੋਬਾਈਲਾਂ ਤੇ ਆ ਜਾਂਦੇ ਨੇ, ਕੱਪੜਾ ਨਾ ਚੱਜ ਦਾ ਨਾ ਹਾਲ ਦਾ, ਹੈਂ ਬੇਕਾਰ ਕੱਪੜਾ ਹੁੰਦਾ ਹੈਗਾ। ਤੂੰ ਵੀ ਉਹੀ ਗੱਲ ਵੀ ਉਹਦੇ ਮਗਰ ਲੱਗੇ ਨਾ ਤੂੰ। ਆਪਾਂ ਕਬੀਲਦਾਰੀ ਭਲਾ ਐ ਤੋਰਾਂਗੇ? ਕਬੀਲਦਾਰੀ ਕਿਵੇਂ ਤੁਰਦੀ ਹੈ ਤੈਨੂੰ ਪਤਾ ਹੈ, ਮਹਿੰਗਾਈ ਕਿੰਨੀ ਹੈ, ਸੱਠ ਹਜ਼ਾਰ ਦੀ ਮੈਂ ਵੇਚੇ। ਮੈਂ ਸੋਡੇ ਮਾਰੀ ਉਹ ਕਰਦੀ ਆ ਪੁੱਤ ਵੀ ਤੁਹਾਡੀ ਕਬੀਲਦਾਰੀ ਸੌਖੀ ਰਹੂਗੀ। ਜੇ ਆਪਾਂ ਕਿਰਸ ਨਾਲ ਚੱਲਾਂਗੇ ਤਾਂ ਕਬੀਲਦਾਰੀ ਵਧੀਆ ਚੱਲੂਗੀ, ਜੇ ਆਪਾਂ ਖੁੱਲੇ ਚੱਲਾਂਗੇ ਤਾਂ ਉਹੀ ਗੱਲ ਔਖਾ ਹੋਵੇਗਾ, ਤੂੰ ਹੀ ਔਖਾ ਹੋਵੇਗਾ, ਮੈਨੂੰ ਤਾਂ ਕੋਈ ਨਹੀਂ।
ਓਏ ਆਪਾਂ ਫਿਰ ਪਹਿਲੇ ਕਿੰਨੇ ਕੁ ਦਵਾ ਦੇ, ਚੱਲ ਮਸਾਂ ਭਰਾ ਦਾ ਵਿਆਹ ਆਇਆ, ਚੱਲ ਦਵਾ ਆਨੇ ਆ।
ਦਵਾ ਤਾਂ ਦਿੰਨੇ ਆ, ਤੂੰ ਵੀ ਉਹਦੇ ਮਗਰ ਲੱਗ ਜਾਣਾ। ਕਬੀਲਦਾਰੀ ਐ ਨਹੀਂ ਤੁਰਦੀ ਨਾ, ਕੱਲ ਪਰਸੋਂ ਤੋਂ ਲਿਆਈ ਐ, ਠੁੰਗਾ ਮਾਰੀ ਜਾਂਦੀ ਐ, ਆ ਆਫਰ ਚੱਲਦਾ, ਫਲਾਣਾ ਚੱਲਦਾ, ਮਹਿੰਗੇ ਨਾ ਸਸਤੇ ਨਾ, ਵੀ ਚੱਲ ਇੱਕ ਅੱਧਾ ਦਵਾ ਦਿਆਂਗੇ। ਇੰਨਾ ਨਾ ਤੂੰ ਉਹਦੇ ਮਗਰ ਲੱਗਿਆ ਕਰ, ਮੈਂ ਤੈਨੂੰ ਦੱਸਾਂ ਹੈਂ।
ਚੱਲ ਕੋਈ ਨਾ, ਮੈਂ ਕਹਿ ਦੂੰ ਫਿਰ ਉਹਨੂੰ ਜਿਵੇਂ।
ਹਾਂ ਵੀ ਚੱਲ ਇੱਕ ਅੱਧਾ ਲਿਆ ਦਿਆਂਗੇ, ਕੋਈ ਨਹੀਂ, ਹਜੇ ਦਿਨ ਪਏ ਨੇ ਵਿਆਹ 'ਚ। ਬਾਈ ਸੌ ਦਾ ਤਾਂ ਐਡਾ ਸੋਹਣਾ ਸੂਟ ਉਦੋਂ ਸਮਾਇਆ ਉਹਨੇ ਲਾਉਣ ਲਾ ਕੇ, ਹੁਣ ਵੀ ਅੱਗੇ ਲਾਉਣਾ ਲੱਗਣਗੀਆਂ। ਮੈਂ ਇਹਦਾ ਪਤਾ ਨਹੀਂ ਕਾਹਦਾ ਆਦੀ ਸੀ ਮੈਂ, ਉਹ ਦੱਸ ਕੋਈ ਨਵਾਂ ਚੱਲਿਆ ਹੈਗਾ? ਅਕੇ ਨਵਾਂ ਚੱਲਿਆ, ਮੈਂ ਖੀਵੇ ਦਾ ਸੂਟ ਲਾਉਂਗੀ, ਥੱਲੇ ਲਾਉਣ ਲੱਗੂਗੀ, ਫਲਾਣਾ ਹੋਊਗਾ, ਧਮਕਾ ਹੋਊਗਾ। ਇਹਦੇ ਤਾਂ ਵੀਰ ਆਰਡਰ ਮੁੱਕਦੇ ਹੀ ਨਹੀਂ ਹੈਗੇ।
ਚੱਲ ਕੋਈ ਨਾ ਮਾਂ ਫਿਰ, ਚੱਲ ਕੋਈ ਨਾ ਦਵਾ।
ਤੂੰ ਵੀ ਉਹਦੇ ਮਗਰ ਲੱਗਦਾ, ਕਬੀਲਦਾਰੀ ਐ ਨਹੀਂ ਤੁਰਦੀ ਹੁੰਦੀ। ਉਹੀ ਗੱਲ ਵੀ ਮਾੜੀ ਮੋਟੀ ਕਿਰਸ ਕਰਨੀ ਚਾਹੀਦੀ ਨਾ, ਹੈ ਮਸਾਂ ਉਹੀ ਗੱਲ ਔਖਾ ਨਾ ਘਰ ਬੰਨਿਆਗਾ, ਤੇ ਜੇ ਐ ਖੁੱਲੇ ਚੱਲੀਏ ਫਿਰ ਕਿੱਥੋਂ ਲੋਟ ਆਊਗਾ? ਚੱਲ ਮੈਂ ਤਾਂ ਮਾੜਾ ਜਿਹਾ ਦੇਖ ਕੇ ਆਉਂਦੀ ਗੇੜਾ ਮਾਰ ਕੇ।
ਚੱਲ ਮੈਂ ਤਾਂ ਆਪ ਚਾਹ ਪਾਣੀ ਪੀਣਾ।
ਪੀ ਲੈ ਚਾਹ ਪਾਣੀ।
ਚਾਹ ਲਿਆ ਸਿਮਰ।
ਮਾੜਾ ਮੋਟਾ ਸਮਝਾ ਦੀ ਉਹਨੂੰ, ਤੂੰ ਵੀ ਉਹਦੇ ਮਗਰ ਲੱਗਦਾ, ਖੁੱਲੀ ਛੱਡ ਦੇ ਰੱਖਿਆ, ਚੰਬਲਣਾ ਹੀ ਆ ਉਹਨੇ।
ਉਹ ਮੈਂ ਹੁਣ ਕਿਹਨੂੰ, ਜੇ ਉਹਨੂੰ ਕਹਿਣਾ ਤਾਂ ਵੀ ਮਰਿਆ, ਜੇ ਤੈਨੂੰ ਕਹਿਣਾ ਤਾਂ ਵੀ ਮਰਿਆ, ਮੈਂ ਤਾਂ ਸੰਨ ਵਿਚਾਲੇ ਆ।
ਮੈਂ ਤਾਂ ਤੇਰੀ ਮਾਰੀ ਉਹ ਕਰਦੀ ਆ ਵੀ ਮਾੜੀ ਮੋਟੀ ਜੇ ਆਪਾਂ ਹਿਸਾਬ ਨਾਲ ਚੱਲਾਂਗੇ ਤਾਂ ਵਧੀਆ ਕਬੀਲਦਾਰੀ ਚੱਲੂਗੀ, ਤੇ ਜੇ ਆਪਾਂ ਖੁੱਲੇ ਚੱਲਾਂਗੇ ਉਹਨੂੰ ਤਾਂ ਐ ਬਸ ਗਰਸ਼ਰ ਲੜਾ ਦਿਆਂ ਤੇ ਮੈਂ ਚੱਲ ਮੁੜ ਕੇ ਇਹ ਔਖੇ ਹੁੰਦੇ ਤੁਰੇ ਫਿਰਨਗੇ। ਚੱਲ ਮੈਂ ਤਾਂ ਕੰਮ ਜਾ ਕੇ ਆਉਂਦੀ ਆ।
ਬੋਲ ਮਾਰਿਆ ਸੀਗਾ ਆ ਕੀ ਕਹਿੰਦੀ ਸੀ ਮੰਮੀ?
ਉਸ ਨਹੀਂ ਗਿਆ, ਉਹ ਕਹਿੰਦੀ ਮੈਂ ਤਾਂ ਕਹਿੰਦੀ ਲਾ ਤੇ ਪੈਸੇ ਜਮ੍ਹਾਂ ਕਰਾ ਦੇ ਕਹਿੰਦੀ।
ਤੇ ਜਮਾ ਕਰਾ ਤਾ ਨਾ, ਨਹੀਂ ਪਤਾ ਲੱਗਦਾ ਘਰੇ ਵੀ ਲੋੜ ਪੈ ਸਕਦੀ ਹੈ, ਤੁਸੀਂ ਕਹਿ ਨਹੀਂ ਸਕੇ?
ਮੈਂ ਤਾਂ ਹੁਣ ਕਿਹਾ ਸੀ, ਉਹ ਕਹਿੰਦੀ ਹੁਣ ਮੈਂ ਤਾਂ ਕਹਿੰਦੀ ਮੈਨੂੰ ਕੀ ਪਤਾ ਸੀ, ਕਹਿੰਦੀ ਹੁਣ ਦਵਾਇਆ ਤਾਂ ਹੈਗਾ ਸੂਟ, ਕਹਿੰਦੀ ਮੈਨੂੰ ਕੀ ਪਤਾ ਸੀ, ਕਹਿੰਦੀ ਇਹ ਤਾਂ ਮੋਬਾਈਲਾਂ 'ਚ ਦੇਖ ਦੇਖ ਕਰੀ ਜਾਂਦੀ ਹੈ, ਉਹ ਲੀੜਾ ਨਹੀਂ ਚੱਜਦਾ ਹੁੰਦਾ ਲੈਣਾ ਲੈਣਾ ਨਹੀਂ, ਮੁੜ ਕੇ ਕਹਿੰਦੀ ਸਿੱਟ ਦਿੰਦੀ ਹੈ ਲਿਆ ਕੇ, ਕਹਿੰਦੀ ਮੁੜ ਕੇ ਪਾਉਣਾ ਨਹੀਂ ਕਰਨਾ ਨਹੀਂ।
ਹੂੰ ਲੀੜਾ ਹੁੰਦਾ ਕੋਈ ਚੱਜ ਦਾ ਸੋਹਣਾ ਲੀੜਾ ਹੁੰਦਾ ਗਾ। ਮੈਨੂੰ ਨਹੀਂ ਪਤਾ ਵੀ ਮੈਨੂੰ ਕਬੀਲਦਾਰੀ ਚਾਹੀਦੀ ਹੈ। ਮੰਮੀ ਦਾ ਮੈਨੂੰ ਦਿਓ ਕਬੀਲਦਾਰੀ,
ਕਬੀਲਦਾਰੀ ਬਹੁਤ ਔਖੀ ਚੱਲਦੀ ਹੈ, ਮਹਿੰਗਾਈ ਹੈ, ਤੇ ਇੱਥੋਂ ਚੱਲਣੀ ਨਹੀਂ।
ਮੈਂ ਆਪੇ ਚਲਾ ਲੂੰਗੀ, ਮੈਂ ਆਪੇ ਚਲਾ ਲੂੰਗੀ। ਮੈਂ ਚੱਲਣੀ ਕਿਉਂ ਨਹੀਂ ਗੀ?
ਹਾਂ, ਸਾਨੂੰ ਪਤਾ ਅਸੀਂ ਮੂਹਰੇ ਹੈ ਕਬੀਲਦਾਰੀ ਦੇ ਵੀ ਕੀ ਹਾਲ ਹੈ ਕਬੀਲਦਾਰੀ ਜਿਹੜੇ ਬੰਦੇ ਦੇ ਹੱਥ 'ਚ ਹੁੰਦੀ ਹੈ।
ਮੈਨੂੰ ਨਹੀਂ ਪਤਾ ਜੀ, ਮੈਨੂੰ ਤਾਂ ਕਬੀਲਦਾਰੀ ਮੈਨੂੰ ਚਾਹੀਦੀ ਹੈਗੀ।
ਅੱਛਾ, ਹੁਣ ਤੈਨੂੰ ਚਾਹੀਦੀ ਹੈ ਕਬੀਲਦਾਰੀ, ਚੱਲਣੀ ਨਹੀਂ ਤੇਥੋਂ, ਤੇਥੋਂ ਇੱਕ ਮਹੀਨਾ ਨਹੀਂ ਚੱਲਣੀ।
ਹਾਂ ਹਾਂ, ਮੈਂ ਸਾਰਾ ਚੱਲ ਜੂਗੀ ਆਪੀ। ਲੈਣਾ ਦੇਣਾ ਲੈਣਾ ਦੇਣਾ ਮੈਂ ਆਪੇ ਕਰ ਲਿਆ ਕਰੂੰਗੀ,
ਤੂੰ ਕਿੱਥੇ ਕਿੱਥੇ ਜਾਏਂਗੀ ਬਈ ਲੈਣ ਦੇਣ?
ਸਾਰੇ ਕਿਤੇ ਜਾਇਆ ਕਰੂੰਗੀ।
ਆੜਤੀਏ ਤੋਂ ਵੀ ਲੈਣੇ ਆ, ਹੋਰ ਵੀ ਕਿਸੇ ਤੋਂ ਲੈਣੇ ਦੇਣੇ ਆ,
ਉਹ ਤੁਸੀਂ ਬਾਹਰਲਾ ਕੰਮ ਤਾਂ ਤੁਸੀਂ ਨਿਬੇੜ ਹੀ ਲੈਂਦੇ ਹੋ, ਹੁਣ ਘਰੇ ਜਿਹੜਾ ਪੈਸਾ ਟੱਕਾ ਸਾਹਮਣਾ ਹੁੰਦਾ ਸਾਂਭ ਦਿਆ ਕਰੂੰਗੀ ਮੈਂ।
ਤੈਥੋਂ ਚੱਲਣੀ ਨਹੀਂ ਕਬੀਲਦਾਰੀ, ਤੂੰ ਕਹੀ ਤਾਂ ਜਾਨੀ ਐ।
ਕੋਈ ਨਾ ਮੈਂ ਚਲਾਉਂ, ਤੁਸੀਂ ਬੇਬੇ ਨਾਲ ਮੰਮੀ ਨਾਲ ਗੱਲ ਕਰੋ, ਮੈਨੂੰ ਨਹੀਂ ਪਤਾ, ਕਬੀਲਦਾਰੀ ਮੈਨੂੰ ਚਾਹੀਦੀ ਹੈ।
ਕੋਈ ਨਾ, ਤੈਨੂੰ ਕਬੀਲਦਾਰੀ ਫੜ ਕੇ ਦੇ ਦੂੰ, ਫਿਰ ਦੇਖੂ ਮੈਂ, ਨਾਲੇ ਚੱਲਣੀ ਨਹੀਂ ਤੇਥੋਂ।
ਹਾਂ ਚੱਲ ਜੂਗੀ, ਚੱਲਣ ਨੂੰ ਕੀ ਹੋਇਆ ਦੱਸ।
ਹਾਂ, ਦੋ ਹੁਣ ਕੋਠੇ ਤੇ ਪਤਾ ਨਹੀਂ ਕੀ ਕਰਨ ਚੜ ਗਈ, ਕੀ ਕਰੀ ਜਾਂਦੀ ਆ ਹੁਣ?
ਕੁਛ ਨਹੀਂ ਭਾਈ, ਮੈਂ ਤਾਂ ਗੇੜਾ ਜਿਹਾ ਮਾਰਨ ਆਈ ਸੀ, ਮੀਂਹ ਦਲ ਦਲ ਮੀਂਹ ਪਈ ਜਾਂਦਾ ਹੈਗਾ, ਬੱਦਲ ਇੰਨੇ ਹੋ ਰਹੇ ਨੇ ਕਿ ਪਹਿਲਾਂ ਕਣੀਆਂ ਹੀ ਤਾਂ ਆ ਗਈਆਂ। ਮੈਂ ਕਿਹਾ ਜੇ ਜ਼ਿਆਦਾ ਮੀਂਹ ਪੈ ਗਿਆ ਤਾਂ ਇਹ ਚਿਉਣ ਲੱਗ ਜਾਣਗੇ।
ਹਾਂ,
ਹੈਂ, ਕੋਠੇ ਤੇ ਮਿੱਟੀ ਸਿੱਟਣ ਵਾਲੀ ਆ, ਮਿੱਟੀ ਤਾਂ ਸਾਥੋਂ ਪੈਂਦੀ ਨਹੀਂ। ਗੇੜਾ ਮਾਰਨ ਆਈ ਸੀ ਮੈਂ, ਆਖਿਆ ਮੈਂ ਕਿਹਾ ਇਹ ਤੇ ਛੱਤਾਂ ਤੇ ਮਿੱਟੀ ਤਾਂ ਪੈਂਦੀ ਨਹੀਂ ਹੈਗੀ, ਉਹੀ ਗੱਲ ਕੋਠੇ 'ਚ ਆਉਣ ਲੱਗ ਜਾਣਗੇ ਤੇ ਹੋਰ ਹੀ ਨੀ ਕਬੀਲਦਾਰੀਆਂ ਲੋਟ ਆਉਂਦੀਆਂ ਹੈਗੀਆਂ। ਖਰਚਾ ਪਤਾ ਕਿੰਨਾ ਹੁੰਦਾ ਹੈਗਾ। ਕਿਵੇਂ ਤੇਰਾ ਮੂੰਹ ਜਿਹਾ ਕਿਵੇਂ ਉੱਡਿਆ ਪਿਆ, ਕੀ ਹੋ ਗਿਆ?
ਉੱਡਣਾ ਕਿਵੇਂ ਸੀ ਹੁਣ? ਉਹ ਕਹਿੰਦੀ ਕਬੀਲਦਾਰੀ ਮੈਨੂੰ ਫੜ ਕੇ ਦੇ ਮੰਮੀ ਤੋਂ, ਕਹਿੰਦੀ ਮੈਂ ਆਪੇ ਚਲਾਉਂਗੀ ਕਬੀਲਦਾਰੀ।
ਕਬੀਲਦਾਰੀਆਂ ਦੇ ਮੂੰਹ ਬਹੁਤ ਔਖੇ ਨੇ।
ਮੈਂ ਆਖਿਆ ਹੈਗਾ ਮੈਂ ਚਲਾਇਆ ਕਰੂੰਗੀ ਕਬੀਲਦਾਰੀ, ਮੈਨੂੰ ਦੇ ਦਿਓ ਸਾਰੀ ਕਬੀਲਦਾਰੀ ਬਸ।
ਮੈਂ ਤਾਂ ਵੀਰ ਸੋਡੀ ਕਿਰਸ ਕਰਦੀ ਸੀ, ਕਬੀਲਦਾਰੀ ਚੱਲਣੀ ਨਹੀਂ, ਕਬੀਲਦਾਰੀ ਚਲਾਉਣੀ ਬਹੁਤ ਔਖੀ ਹੈ।
ਚੱਲ ਜੂਗੀ ਆਪੇ, ਚਲਾਉਣ ਨੂੰ ਕੀ ਹੋਇਆਗਾ, ਚਲਾ ਲੂੰ ਕੋਈ ਨਾ ਮੈਂ ਆਪੇ,
ਗੱਲਾਂ ਕਰਨੀਆਂ ਗੱਲਾਂ ਕਰਨੀਆਂ ਹੀ ਸੌਖੀਆਂ ਨਾ, ਗੱਲਾਂ ਤਾਂ ਅਗਲਾ ਸੌਖੀਆਂ ਕਰ ਲੈਂਦਾ ਹੈ।
ਤੈਥੋਂ ਚੱਲਣੀ ਨਹੀਂ ਤੇਰੀ, ਇੱਕ ਮਹੀਨੇ 'ਚ ਹੀ ਜੀਭ ਨਿਕਲ ਜੂ ਤੇਰੀ।
ਮੈਂ ਆਪੇ ਚਲਾ ਲੂੰ, ਮੈਂ ਤੁਹਾਨੂੰ ਕਹੀ ਜਾਂਦੀ ਆ ਚਲਾ ਲੂੰਗੀ ਮੈਂ, ਤੇ ਮੈਨੂੰ ਕਬੀਲਦਾਰੀ ਮੈਨੂੰ ਚਾਹੀਦੀ ਹੈ।
ਨਾ ਮੈਨੂੰ ਐਂ ਦੱਸੋ, ਕਬੀਲਦਾਰੀ ਮੇਰੇ ਕੋਲੇ ਹੈ ਕੋਈ, ਉਹੀ ਗੱਲ ਮੈਂ ਕੋਈ ਖਾਣੀ ਖਾਣੀ ਹੈ? ਮੈਂ ਸੋਡੇ ਮਾਰੀ ਤੁਰੀ ਫਿਰਦੀ ਹਾਂ ਵੀ ਕਿਰਸ ਨਾਲ ਚੱਲ ਇਹਨਾਂ ਦਾ ਘਰ ਵੱਜਿਆ ਰਹੇ ਜੋ ਕਬੀਲਦਾਰੀ। ਮੈਂ ਪਤਾ ਕਿੰਨੇ ਔਖਾ ਨਾਲ ਘਰ ਬੰਨਿਆ ਸੀ।
ਜਦੋਂ ਪੈਸਿਆਂ ਦੀ ਲੋੜ ਹੁੰਦੀ ਤਾਂ ਦਿੰਦੀ ਨਹੀਂ ਮੰਮੀ।
ਫਿਰ ਐਂ ਕਬੀਲਦਾਰੀ ਕਿਵੇਂ ਹੋਣਗੀਆਂ?
ਪੈਸੇ ਐਂ ਕਰ ਛੱਡ ਨਹੀਂ ਵੀਰ ਉਡਾਈ ਦੇ ਹੁੰਦੇ ਆ, ਛੱਤਾਂ ਤੇ ਤਾਂ ਮਿੱਟੀ ਨਹੀਂ ਪੈਂਦੀ, ਉਹੀ ਗੱਲ ਇਹ ਤਾਂ ਸਿਉਂ ਸਿਉਂ ਜਾਂਦੀਆਂ ਨੇ।
ਪਾ ਦਾਂਗੇ, ਮੈਂ ਸਾਰਾ ਕੁਛ ਹੀ ਕਰ ਦੂੰਗੀ, ਨਾਲ ਛੱਤਾਂ ਤੇ ਮਿੱਟੀ ਪਾ ਦੂੰਗੀ, ਸਾਰਾ ਕੁਛ ਹੀ ਹੋ ਜਾਊਗਾ।
ਤੂੰ ਇਹਨੂੰ ਦੇ ਦੇ ਕਬੀਲਦਾਰੀ ਭਈ, ਇਹ ਕਰ ਲੋ, ਆਪਣੇ ਤੋਂ ਤਾਂ ਆਪਣੇ ਤੋਂ ਤਾਂ ਕੁਝ ਹੋਇਆ ਨਹੀਂ, ਇਹ ਕਰ ਲੈ, ਇਹਨੂੰ ਦੇ ਦੇ ਕਬੀਲਦਾਰੀ।
ਸਾਂਭ ਸਾਂਭ ਪੈਸੇ ਰੱਖੀ ਜਾਂਦੇ ਹੋ।
ਕਬੀਲਦਾਰੀਆਂ ਦੇ ਹੱਥ ਬਹੁਤ ਦੂਰ ਨਾ, ਚੱਲਣੀ ਨਹੀਂ ਫੇਰ ਰਿੰਗੇਂਗੀ।
ਹਾਂ।
ਚੱਲ ਪਈ, ਨਹੀਂ ਚੱਲ ਪਈ ਯਾਰ।
ਕੋਈ ਨਹੀਂ, ਮੈਂ ਤਾਂ ਦੇ
ਕੋਈ ਨੀ। ਕੀ ਹੋ ਗਿਆ? ਜਿਹੜੇ ਚਾਰ ਰੁਪਈਏ ਆ ਉਹ ਖਰਾਬ ਕਰਨੇ ਆ, ਤੂੰ ਤਾਂ ਕਿਤੇ ਹੋਰ ਵਿੱਚ ਲਾ।
ਕਿੱਧਰ ਨਹੀਂ ਖਰਾਬ ਕਰਦੀ ਮੈਂ, ਮੈਨੂੰ ਦਿਓ।
ਚੱਲ ਕੋਈ ਨਹੀਂ ਭਾਈ, ਮੈਂ ਤਾਂ ਸਮਾ ਦਿੰਦੀ ਆ ਕਬੀਲ।
ਫੜਾ ਦੇ ਮਾਂ ਚਾਬੀਆਂ।
ਕੋਈ ਨਹੀਂ ਭਾਈ, ਮੈਂ ਤਾਂ ਫੜਾ ਦਿੰਦੀ, ਮੈਂ ਤਾਂ ਤੁਹਾਡੀ ਮਾਰੀ ਉਹ ਕਰਦੀ ਸੀ, ਕਬੀਲਦਾਰੀ ਚਲਾਉਣੀ ਬਹੁਤ ਔਖੀ ਹੈ। ਮੈਂ ਤਾਂ ਫੜਾ ਦਿੰਦੀ ਹਾਂ, ਕੋਈ ਗੱਲ ਨਹੀਂ।
ਜਿਹੜੇ ਚਾਰ ਰੁਪਈਏ ਆ ਰੜਕਦੇ ਆ, ਜਦੋਂ ਲਾਗੇ ਠੰਡੀ ਸੀਲੀ ਹੋ ਜੂ। ਆਪਾਂ ਤਾਂ ਪੜ੍ਹ ਤੋੜ ਕੇ ਪੂਰਾ ਕਰੀ ਜਾਂਦੇ ਆ, ਇਹ ਤੋਂ ਹੋਣਾ ਵੀ ਨਹੀਂ।
ਚੱਲ ਕੋਈ ਨਹੀਂ, ਮਰਜ਼ੀ ਹੈ ਇਹਦੀ।
ਸਾਰਾ ਕੁਛ ਹੀ ਕਰ ਦੂੰਗੀ ਮੈਂ, ਹੋਣਾ ਕਿਉਂ ਨਹੀਂ।
ਆ ਲੈ ਵੀ ਵੀਹ ਹਜ਼ਾਰ ਰੁਪਏ ਆਪਦਾ ਦੇਖ ਕੇ ਉਹ ਕਰਿਓ ਹੁਣ।
ਚੱਲ ਕੋਈ ਨੀ।
ਹਾਂ,
ਮੈਂ ਤਾਂ ਜਾਨਾ ਜਾਂ ਮਰਜ਼ੀ ਕਰੀ ਜਾਓ,
ਚਲ ਕੋਈ ਨਹੀਂ ਭਾਈ, ਮਰਜ਼ੀ ਹੈ ਇਹਦੀ।
ਚੱਲਣੀ ਨਹੀਂ ਪਰ।
ਹੁਣ ਤਾਂ ਕਬੀਲਦਾਰੀ ਮੇਰੇ ਹੱਥ 'ਚ ਆ ਗਈ, ਤਾਂ ਹੁਣ ਤਾਂ ਨਜ਼ਾਰੇ ਹੀ ਆ ਗਏ। ਹੁਣ ਮੈਂ ਫੋਨ ਕਰਦੀ ਆ ਮੇਰੀ ਸਹੇਲੀ ਨੂੰ ਵੀ ਸੂਟ ਲੈ ਕੇ ਆਈਏ। ਹੈਲੋ, ਹਾਂਜੀ ਦੀਦੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਮੈਂ ਕਿਹਾ ਕਿਵੇਂ ਹੋ, ਠੀਕ ਹੋ? ਤੇ ਆਪਾਂ ਸੂਟ ਲੈਣ ਚੱਲੀਏ? ਹਾਂ, ਲੈ ਆਵਾਂਗੇ। ਹੁਣ ਤਾਂ ਕਬੀਲਦਾਰੀ ਮੇਰੇ ਹੱਥ 'ਚ ਹੈਗੀ, ਹੁਣ ਤਾਂ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਹੁਣ ਤਾਂ ਮੰਗਣ ਦੀ ਲੋੜ ਹੀ ਨਹੀਂ ਕਿਸੇ ਤੋਂ। ਅੱਗੇ ਮੰਮੀ ਤੋਂ ਮੰਗਣੇ ਪੈਂਦੇ ਸੀਗੇ, ਹੁਣ ਤਾਂ ਸਾਰੀ ਕਬੀਲਦਾਰੀ ਮੇਰੇ ਹੱਥ 'ਚ ਹੈਗੀ। ਵੀਹ ਹਜ਼ਾਰ ਰੁਪਈਆ ਮੇਰੇ ਕੋਲੇ। ਹਾਂ, ਹੁਣ ਤਾਂ ਮਹਿੰਗੇ ਮਹਿੰਗੇ ਸੂਟ ਲਿਆਵਾਂਗੇ ਆਪਾਂ। ਹਾਂ, ਚੱਲੀਏ ਆਪਾਂ? ਚੰਗਾ, ਆਉਣੀ ਆ ਫਿਰ ਮੈਂ, ਤੂੰ ਵੀ ਆ ਜਾ। ਚੰਗਾ। ਹਮ। ਲੈ, ਦੀਦੀ ਵੀ ਤਿਆਰ ਹੀ ਹੈਗੀ। ਚੱਲ ਮੈਂ ਚੱਲ ਜਾਂਦੀ ਹਾਂ, ਸੋਹਣੇ ਸੋਹਣੇ ਸੂਟ ਲਿਆਉਂਗੀ ਮੈਂ ਵੀ। ਮੈਂ ਤਾਂ ਜਾਂਦੀ ਹਾਂ, ਸੂਟ ਲੈ ਕੇ ਆਉਂਦੀ ਹਾਂ। ਸੂਟ ਤਾਂ ਬੜੇ ਸੋਹਣੇ ਮਿਲ ਗਏ, ਮਹਿੰਗੇ ਆ ਤਾਂ ਫਿਰ ਕੀ ਹੋ ਗਿਆ। ਸੂਟ ਤਾਂ ਬਹੁਤ ਸੋਹਣੇ। ਗਰਮੀ ਵਾਲੀ ਸੀ, ਥੱਕ ਗਈ ਮੈਂ ਤਾਂ। ਸੂਟ ਤਾਂ ਵਧੀਆ ਮਿਲ ਗਏ ਸੋਹਣੇ, ਤਿੰਨ ਚਾਰ ਲਿਆਈ ਮੈਂ ਤਾਂ। ਹਾਏ, ਥੱਕ ਗਈ, ਧੂੜ ਹੀ ਵਾਲੀ ਸੀ ਇੱਕ ਤਾਂ।
ਸੂਟ ਤਾਂ ਸੋਹਣੇ ਮਿਲ ਗਏ, ਤਿੰਨ ਲਿਆਈ ਮੈਂ ਤਾਂ। ਅੱਠ ਅੱਠ ਹਜ਼ਾਰ ਰੁਪਏ ਲਾਤਾ ਮੈਂ।
ਕਿਵੇਂ ਸਿਮਰ, ਜਾਏ ਪੁੱਤ?
ਹਾਂ ਮੰਮੀ, ਜਾਏ, ਥੱਕ ਗਈ ਮੈਂ ਤਾਂ, ਗਰਮੀ ਵਾਲੀ ਹੋਈ ਪਈ ਹੈ।
ਤੇ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਉਹ ਦੁੱਧ ਵਾਲੀ ਆਈ ਸੀਗੀ, ਉਹ ਕਹਿੰਦੀ ਹਿਸਾਬ ਕਰਕੇ ਮੇਰੇ ਪੈਸੇ ਦੇ ਦੇ ਪੁੱਤ, ਤੇ ਪੈਸੇ ਦੇ ਦੇ।
ਹਾਂ। ਅੱਛਾ। ਪੈਸੇ ਤਾਂ ਮੰਮੀ ਦੇ ਦਾਂਗੇ, ਚਲ ਕੋਈ ਨਾ।
ਹਾਂ।
ਮੈਂ ਹੁਣੇ ਆਈ ਆਂਗੀ, ਬਸ ਮੈਂ ਦੇ ਦਿੰਦੀ ਹਾਂ ਅੱਧੇ ਘੰਟੇ ਤੇ।
ਚੱਲ ਕੋਈ ਨੀ।
ਹਾਂ।
ਹੋਰ ਚਾਹ ਕਰਕੇ ਲਿਆਵਾਂ?
ਨਾ ਮੰਮੀ, ਬਸ ਚਾਹ ਤਾਂ ਮੈਂ ਕਰ ਲੈਂਦੀ ਹਾਂ।
ਚੱਲ ਠੀਕ ਹੈ ਭਾਈ, ਉਹਦਾ ਹਿਸਾਬ ਕਰਕੇ ਫਿਰ ਦੇ ਦੇ ਪੈਸੇ ਹੈਂ।
ਨਾ ਨਾ, ਕੋਈ ਨਾ ਮੰਮੀ, ਦੇ ਦੂੰਗੀ। ਅੱਠ ਹਜ਼ਾਰ ਤਾਂ ਸੂਟਾਂ ਦਾ ਹੋ ਗਿਆ ਤੇ ਦੋ ਹਜ਼ਾਰ ਉਹ ਲੈ ਗਏ ਸੀਗੇ ਤੇ ਚਾਰ ਹਜ਼ਾਰ ਬਿੱਲ ਆ ਰਿਹਾ। ਮੈਂ ਭਰ ਹੀ ਦਿੰਦੀ ਹਾਂ, ਇਹੀ ਕਰ ਦਿੰਦੀ ਹਾਂ। ਚੱਲ ਆਹ ਬਿੱਲ ਦਾ ਕੰਮ ਵੀ ਨਿਬੜਿਆ। ਹੁਣ ਛੱਤੀ ਸੌ ਦੁੱਧ ਵਾਲੀ ਦਾ ਦੇਣਾ ਗਾ। ਪੈਸੇ ਮੇਰੇ ਕੋਲ ਥੋੜੇ ਰਹਿ ਗਏ ਤੇ ਮੈਂ ਕਰੂੰਗੀ ਕੀ? ਚੱਲ ਦੇਖਦੇ ਹਾਂ ਕੀ ਬਣਦਾ।
ਲੈ ਚਾਹ ਫੜਾ ਦੇ, ਪਈ ਸੀ, ਚੱਲ ਪੀ ਲਾਂਗੇ ਘੁੱਟ ਘੁੱਟ। ਬਸ ਮੈਂ ਚਾਹ ਪੀ ਲੈ, ਪਈ ਸੀ ਭਾਈ। ਸਿਮਰ, ਖੰਡ ਵੀ ਮੁੱਕੀ ਪਈ ਆ ਭਾਈ।
ਮੁੱਕ ਗਈ ਮੰਮੀ?
ਹਾਂ, ਖੰਡ ਵੀ ਲਿਆਉਣ ਵਾਲੀ ਹੈ, ਨਾਲ ਦੁੱਧ ਵਾਲੇ ਦਾ ਹਿਸਾਬ ਕਰਕੇ ਉਹਦੇ ਪੈਸੇ ਦੇ ਦੇ।
ਕੋਈ ਨਾ ਮੰਮੀ,
ਹਾਂ।
ਲਿਆਵਾਂਗੇ ਫਿਰ, ਚੱਲ ਕੋਈ ਨਾ।
ਚੱਲ ਠੀਕ ਹੈ ਭਾਈ।
ਚੰਗਾ, ਮੈਂ ਕੱਪੜੇ ਧਰੇ ਆਵਾਂ, ਫਿਰ ਦੇਖਦੀ ਹਾਂ ਕੋਈ ਕੰਮ ਧੰਦੇ ਨੂੰ ਪਾਉਂਦੀ ਆ ਹੱਥ।
ਲੈ ਕਬੀਲਦਾਰੀ ਤਾਂ ਫੜ ਲਈ, ਹੁਣ ਦੇਖੂੰ ਵੀ ਕਿੰਨਾ ਕੁ ਚਿਰ ਕਬੀਲਦਾਰੀ ਚਲਾਉਂਦੀ ਹੈ। ਪੋਲੀ ਜੀ ਤਾਂ ਹੋ ਰਹੀ ਹੈ। ਐ ਕਬੀਲਦਾਰੀਆਂ ਚਲਾਉਣੀਆਂ ਸੌਖੀਆਂ ਹੀ ਹੈ? ਉਹੀ ਗੱਲ ਮੈਨੂੰ ਹੀ ਪਤਾ ਸੀ, ਮੈਂ ਤਾਂ ਇਹਨਾਂ ਦੀ ਕਿਰਸ ਕਰਦੀ ਸੀ ਵੀ ਚੱਲ ਸਮਾਜ ਨਾਲ ਵਰਤਾਂ ਬੋਲਾ ਆਹ ਕਰਾਂਗੇ, ਚੱਲਾਂਗੇ ਤਾਂ ਆਪਾਂ ਸੌਖੇ ਰਹਾਂਗੇ। ਮੁੰਡੇ ਨੂੰ ਵੀ ਮਗਰ ਲਾ ਲਿਆ ਕਿ ਕਬੀਲਦਾਰੀ ਇਹਨੂੰ ਫੜਾ ਦੇ, ਮੈਂ ਤਾਂ ਫੜਾਤੀ। ਹੁਣ ਦੇਖੂੰ, ਸੂਟ ਤਾਂ ਖਰੀਦ ਲਈ, ਚੱਲ ਦੁੱਧ ਵਾਲੇ ਦਾ ਵੀ ਹਿਸਾਬ ਕਰਨਾ, ਖੰਡ ਖੁੰਡ ਵੀ ਸੌਦਾ ਵੀ ਮੁੱਕਿਆ ਪਿਆ। ਚੱਲ ਆਪੇ ਕਰੂ ਫਿਰ, ਜਦੋਂ ਕਹਿੰਦੀ ਸੀ ਕਿ ਮੈਂ ਸਾਰਾ ਕੁਝ ਚਲਾ ਲੂੰਗੀ। ਹੂੰ ਸੂਟਾਂ ਦਾ ਤਾਂ ਝੋਲਾ ਭਰ ਲਈ, ਐ ਖੁੱਲੇ ਹੋ ਕੇ ਨਹੀਂ ਟਾਈਮ ਪਾਸ ਹੁੰਦਾ। ਪੋਲੀ ਜੀ ਤਾਂ ਹੋ ਰਹੀ ਹੈ, ਚੱਲ ਦੇਖਾਂਗੇ ਫਿਰ। ਆਪਾਂ ਕੀ ਲੈਣਾ ਹੈ, ਆਪਾਂ ਤਾਂ ਸਗੋਂ ਟੈਨਸ਼ਨ ਫਰੀ ਹੈ, ਆਪਾਂ ਤਾਂ ਉਹੀ ਗੱਲ ਦੋ ਰੋਟੀਆਂ ਖਾਣੀਆਂ ਨੇ।
ਚੱਲ ਮਰਜ਼ੀ ਹੈ, ਮੁੰਡੇ ਨੂੰ ਵੀ ਮਗਰ ਲਾ ਲਿਆ। ਮੁੰਡਾ ਹੁਣ ਤਾਂ ਕਹਿੰਦਾ ਸੀਗਾ ਵੀ ਤੇਥੋਂ ਕਬੀਲਦਾਰੀ ਚੱਲਣੀ ਨਹੀਂ ਨਾ, ਕਹਿੰਦੀ ਮੈਂ ਚਲਾ ਲੂੰਗੀ। ਹੁਣ ਉਹਨੂੰ ਆਇਆ ਵੀ ਅੱਗੇ ਤਾਂ ਬੁੜੀ ਤੋਂ ਮੰਗਣੇ ਪੈਂਦੇ ਸੀ, ਹੁਣ ਕਿਹੜਾ ਆਪਾਂ ਕਿਸੇ ਤੋਂ ਮੰਗਣੇ ਆ? ਮੈਂ ਨਾਲ ਗਈ ਝੋਲਾ ਭਰ ਲਈ। ਕੀ ਪਤਾ ਆਪਾਂ ਨੂੰ ਇੱਕ ਲਈ ਹੈ ਕਿ ਦੋ ਲਈ, ਆਪਾਂ ਨੂੰ ਕਿਹੜਾ ਦਿਖਾਏ ਨੇ, ਨਾ ਆਪਾਂ ਨੂੰ ਦਿਖਾਏ ਨੇ। ਵੀ ਉਹੀ ਗੱਲ, ਵਿਆਹ ਸ਼ਾਦੀ ਜਾਣਾ ਹੈ ਤਾਂ ਉਹ ਇੱਕ ਸੂਟ ਤਾਂ ਤੂੰ ਲੈ ਆਈ ਸੀ, ਆਪਾਂ ਤਾਂ ਕੀ ਲੈਣਾ, ਆਪਾਂ ਤਾਂ ਟੈਨਸ਼ਨ। ਚੱਲ ਮੈਂ ਤਾਂ ਨੌਰੇ 'ਚ ਗੇੜਾ ਗੇੜਾ ਮਾਰ ਕੇ ਆਉਣੀ ਆ, ਆਪਾਂ ਕੀ ਲੈਣਾ, ਜਿਵੇਂ ਮਰਜ਼ੀ ਕਰਨ।
ਮੈਂ ਕਰੂੰਗੀ ਕੀ? ਮੈਂ ਤਾਂ ਪੰਗੇ ਹੀ ਲੈ ਲਿਆ ਕਬੀਲਦਾਰ ਸਾਂਭ ਕੇ। ਵਧੀਆ ਸੀ ਉਹਨਾਂ ਦੇ ਹੱਥ ਸੀਗੀ, ਮੈਨੂੰ ਤਾਂ ਮੰਗਣੀ ਸੀ ਉਹਨਾਂ ਤੋਂ। ਨਾਲ ਵੀ ਚਲ ਸੌਦਾ ਸੌਦਾ ਵੀ ਲਿਆਉਣਾ ਗਾ ਤੇ ਰੁਪਈਆ ਮੇਰੇ ਕੋਲ ਹਜ਼ਾਰ ਰਹਿ ਗਿਆ, ਹਜੇ ਵਿਆਹ ਤੇ ਵੀ ਜਾਣਾ ਗਾ। ਮੈਂ ਕਰੂੰਗੀ ਕੀ? ਮੇਰੇ ਕੋਲ ਤਾਂ ਨਾਲ ਵੀ ਕਿਸੇ ਤੋਂ ਇੰਤਜ਼ਾਮ, ਬਾਹਰ ਅੰਦਰ ਜਾ ਕੇ ਉਹ ਤਾਂ ਇੰਤਜ਼ਾਮ ਵੀ ਕਰ ਲੈਂਦੇ ਆ, ਮੈਂ ਕਿੱਥੇ ਜਾਊਂ, ਕਿਹਦੇ ਕੋਲ ਇੰਤਜ਼ਾਮ ਕਰੂੰਗੀ? ਮੈਂ ਮੰਮੀ ਨਾਲ ਨਾ ਗੱਲ ਕਰ ਲਾਂ ਜਾਂ ਇਹਨਾਂ ਨਾਲ ਗੱਲ ਕਰਦੀ ਹਾਂ? ਇਹ ਮੇਰੇ ਗਲ ਪੈਣਗੇ, ਆਖਣਗੇ ਤੈਨੂੰ ਉਦੋਂ ਹੀ ਆਖਿਆ ਸੀ ਵੀ ਤੂੰ ਕਬੀਲਦਾਰੀ ਨਾ ਲੈ ਤੂੰ। ਚੱਲ ਮੈਂ ਪਹਿਲਾਂ ਜਾਂ ਤਾਂ ਇਹਨਾਂ ਨਾਲ ਗੱਲ ਕਰਦੀ ਜਾਂ ਕਰਦੀ ਹਾਂ ਮੰਮੀ ਨਾਲ। ਮੰਮੀ ਨਾਲ ਹੀ ਕਰ ਲੈਂਦੀ ਹਾਂ, ਮੰਮੀ ਤਾਂ ਮੰਨ ਜੂਗੀ ਫਿਰ, ਉਹ ਤਾਂ ਉਹ ਕਰਨਗੇ ਮੈਨੂੰ। ਤੈਨੂੰ ਪਹਿਲਾਂ ਆਖਿਆ ਸੀਗਾ। ਮੰਮੀ ਕਿੱਥੇ ਗਈ? ਮੈਨੂੰ ਲੱਗਦਾ ਬਾੜੇ 'ਚ ਗਈ ਆ ਮੰਮੀ। ਚੱਲ ਮਗਰ ਹੀ ਜਾਂਦੀ ਆ ਫਿਰ, ਹੋਰ ਕੀ। ਮੰਮੀ, ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਸੀ ਭਾਈ?
ਆ ਜਾਓ ਘਰੇ, ਦੱਸਦੀ ਮੈਂ ਤੁਹਾਨੂੰ।
ਨਾ ਤੂੰ ਮੇਰੇ ਮਗਰ ਕਿਵੇਂ ਆ ਗਈ?
ਉਹ ਤਾਂ ਮੈਂ ਉਹ ਕੋਈ ਗੱਲ ਕਰਨੀ ਸੀ ਤੁਹਾਡੇ ਨਾਲ, ਤਾਂ ਗਈ ਸੀ ਮੈਂ।
ਮੈਂ ਤਾਂ ਗੇੜਾ ਜਿਹਾ ਮਾਰਨ ਵਗ ਗਈ, ਮੈਂ ਕਿਹਾ ਚੱਲ ਦੇਖ ਕੇ ਆਵਾਂ ਪਸ਼ੂ ਡੰਗਰ।
ਮੈਂ ਵੀ ਦੇਖਿਆ ਸੀ ਘਰੇ ਮੰਮੀ ਹੈ ਸ਼ਾਇਦ ਬਾੜੇ 'ਚ ਗਈ ਹੋਣੀ।
ਕੀ ਗੱਲ ਕਰਨੀ ਸੀ ਭਾਈ?
ਮੈਂ ਕਹਿੰਦੀ ਸੀ ਮੰਮੀ ਤੁਹਾਨੂੰ ਵੀ ਜਿਹੜੀ ਮੈਂ ਕਬੀਲਦਾਰੀ ਲਈ ਸੀ ਤੁਹਾਥੋਂ, ਵੀ ਤੁਸੀਂ ਵਾਪਸ ਲੈ ਲਓ ਜੀ।
ਹੂੰ ਲੈ, ਮੈਂ ਹੁਣ ਉਹੀ ਗੱਲ ਵਾਪਸ ਕਿਉਂ ਲਵਾਂ ਭਾਈ? ਉਦੋਂ ਤਾਂ ਤੂੰ ਕਹਿੰਦੀ ਮੈਂ ਕਬੀਲਦਾਰੀ ਤੋਰੂੰਗੀ, ਤੇ ਹੁਣ ਮਹੀਨੇ 'ਚ ਕੀ ਤੇਰਾ ਇਹ ਉਹੀ ਗੱਲ ਵੀ ਹਿੰਗਣਾ ਨਿਕਲ ਗਿਆ। ਹੁਣ ਤੂੰ ਤੋਰ ਭਾਈ ਕਬੀਲਦਾਰੀ, ਤੁਹਾਡਾ ਘਰ ਹੈ, ਮੈਂ ਤਾਂ ਤੁਹਾਡੀ ਮਾਰੀ ਫਿਰਦੀ ਸੀ ਕਰਸ ਕਰਦੀ, ਤੇ ਮੈਂ ਦੱਸ ਕੀ ਲੈਣਾ? ਮੈਂ ਕਿਹੜਾ ਕੋਈ ਖਾਣੀ ਖਾਣੀ ਸੀ ਵਿੱਚੋਂ ਜਾਂ ਮੈਂ ਕੋਈ ਹੋਰ ਕਿਸੇ ਨੂੰ ਦਿੰਦੀ ਸੀ? ਤੁਹਾਡਾ ਹੀ ਘਰ ਸੀ ਤੁਹਾਡੀ। ਮੈਂ ਤਾਂ ਉਹੀ ਗੱਲ ਐ ਕਹਿੰਦੀ ਸੀ ਵੀ ਚੱਲ ਇਹਨਾਂ ਦੀ ਜਾਨ ਸੌਖੀ ਰਹੂਗੀ, ਜੇ ਆਪਾਂ ਸਮਝ ਨਾਲ ਵਰਤਾਂਗੇ ਤਾਂ ਆਪਾਂ ਉਹੀ ਗੱਲ ਵੀ ਵਧੀਆ ਸੌਖਾ ਟਾਈਮ ਕੱਢ ਲਾਂਗੇ। ਤੇ ਐਂ ਤਾਂ ਭਾਵੇਂ ਇੱਕ ਦਿਨ ਝੇੜਾ ਦੇ ਭਾਈ ਪੈਸੇ, ਐ ਨਹੀਂ ਲੋਟ ਆਉਣਾ ਹੁੰਦਾ।
ਮੰਮੀ, ਮੈਨੂੰ ਨਾ ਮੇਰੀਆਂ ਉਹ ਸਹੇਲੀਆਂ ਕਹਿੰਦੀਆਂ ਹੁੰਦੀਆਂ ਸੀ ਵੀ ਤੂੰ ਆਪ ਲੈ ਲੈ ਕਬੀਲਦਾਰੀ, ਠੀਕ ਆ, ਵੀ ਤੈਨੂੰ ਕੋਈ ਕੋਈ ਚੀਜ਼ ਦੀ ਹੁਣ ਲੋੜ ਪੈਂਦੀ ਤੂੰ ਉਹਨਾਂ ਤੋਂ ਮੰਗਦੀ ਆ, ਵੀ ਹੁਣ ਉਹ ਤੇਥੋਂ ਮੰਗਿਆ ਕਰਨਗੇ, ਤੈਨੂੰ ਮੰਗਣ ਦੀ ਲੋੜ ਨਹੀਂ ਉਹਨਾਂ ਤੋਂ। ਮੈਂ ਤਾਂ ਉਹਨਾਂ ਦੇ ਮਗਰ ਲੱਗ ਗਈ ਸੀਗੀ।
ਮਗਰ ਲੱਗੀ ਸੀ ਫਿਰ ਹੁਣ ਤੂੰ ਭਾਈ ਉਹਨਾਂ ਦੇ ਮਗਰ ਲੱਗੀ ਸੀ, ਹੁਣ ਤੂੰ ਆਪਦਾ ਸੋਚ ਸਮਝ ਕੇ ਕਬੀਲਦਾਰੀ ਫੜਨੀ ਸੀ, ਸੋਚ ਸਮਝ ਕੇ ਚਲਾਉਣੀ ਸੀ। ਇਹ ਕਬੀਲਦਾਰੀ ਦੇ ਮੂੰਹ ਬਹੁਤ ਵੱਡੇ ਨਾ, ਕਬੀਲਦਾਰੀ ਤਾਂ ਵੱਡੇ ਵੱਡਿਆਂ ਦਾ ਰੜਾਟ ਕਢਾ ਆਂਦੀ ਹੈ ਭਾਈ।
ਹੁਣ ਜੇ ਮੈਂ
ਤੂੰ ਉਹੀ ਗੱਲ ਉਹਨਾਂ ਮਗਰ ਲੱਗ ਗਈ ਸੀ, ਫਿਰ ਉਹਨਾਂ ਨੂੰ ਕਹਿ ਹੁਣ ਵੀ ਮੇਰਾ ਸਾਥ ਦਿਓ।
ਉਹ ਤਾਂ ਹੁਣ ਅਗਲੇ ਫੋਨ ਵੀ ਨੀ ਚੱਕਦੀਆਂ ਹੁਣ, ਪਹਿਲਾਂ ਤਾਂ ਉਂਗਲ ਲਾਤੀ, ਹੁਣ ਹੁਣ ਅਗਲੇ ਵੀ ਕਹਿੰਦੇ ਅਸੀਂ ਕੀ ਕਰੀਏ ਕਹਿੰਦੇ।
ਨਾ ਹੁਣ ਮਹੀਨੇ 'ਚ ਫਿਰ ਕੀ ਹੋਗਾ? ਤੈਨੂੰ ਤਾਂ ਐਂ ਸੀ ਵੀ ਮੈਂ ਸੂਟਾਂ ਨੂੰ ਪੈਸੇ ਮੰਗੇ ਸੀ, ਬੁੜੀ ਨੇ ਸੂਟਾਂ ਨੂੰ ਪੈਸੇ ਦਿੱਤੇ ਨਹੀਂ, ਵੀ ਹੁਣ ਮੈਂ ਕਿਸੇ ਤੋਂ ਮੰਗਣੇ ਨਹੀਂ ਕਰਨੇ ਨਹੀਂ, ਮੈਂ ਜਾਊਂਗੀ ਤੇ ਝੋਲੇ ਭਰ ਲਿਆਉਂਗੀ। ਇਹ ਐਂ ਨਹੀਂ ਕਬੀਲਦਾਰੀ ਚੱਲਦੀ ਹੁੰਦੀ ਵੀਰ। ਹੈਂ?
ਮੈਨੂੰ ਤਾਂ ਨਾ ਮੈਨੂੰ ਤਾਂ ਮੰਮੀ ਐ ਸੀ ਵੀ ਚੱਲ ਐਂ ਉਹ ਹੋ ਜੂਗਾ ਨਾ ਕਬੀਲਦਾਰੀ, ਪਰ ਮਹਿੰਗਾਈ ਵਾਲੀ ਹੈਗੀ।
ਤੇ ਮੈਂ ਤੁਹਾਨੂੰ ਹੋਰ ਕੀ ਕਹਿੰਦੀ ਸੀ?
ਹੁਣ ਜੇ ਮੈਂ ਉਹਨਾਂ ਨੂੰ ਆਖੂੰਗੀ, ਆਖੂਗਾ ਤੈਨੂੰ ਮੈਂ ਪਹਿਲਾਂ ਹੀ ਆਖਿਆ ਸੀ ਵੀ ਕਬੀਲਦਾਰੀ ਨਾ ਸਾਂਭ, ਹੁਣ ਉਹ ਮੇਰੇ ਗਲ ਪੈਣਗੇ, ਤੁਸੀਂ ਕਹਿ ਦਿਓ ਹੁਣ ਮਾੜਾ ਜਿਹਾ।
ਮੈਂ ਹੁਣ ਭਾਈ ਕਿਉਂ ਕਹਿ ਤੁਸੀਂ ਆਪਦੀ ਪੜ੍ਹੀ ਨੂੰ ਅਹ, ਉਹ ਕਰੋ ਜਿਵੇਂ ਤੁਸੀਂ ਹੁਣ ਤੂੰ ਉਦੋਂ ਉਦੋਂ ਤਾਂ ਤੂੰ ਮੁੰਡੇ ਦੀ ਵੀ ਨਹੀਂ ਸੁਣੀ, ਕਹਿੰਦੀ ਹੈ ਕਿ ਮੰਮੀ ਤੋਂ ਲੈ ਕੇ ਕਬੀਲਦਾਰੀ ਮੈਨੂੰ ਦੇ। ਹੁਣ ਤੂੰ ਉਹੀ ਗੱਲ ਚਲਾ, ਹਜੇ ਤਾਂ ਮਹੀਨਾ ਹੀ ਇੱਕ ਹੋਇਆ, ਮਹੀਨੇ 'ਚ ਹੀ ਰੜਾਟ ਨਿਕਲ ਗਿਆ ਤੇਰਾ, ਹਜੇ ਤਾਂ ਕੁਛ ਵੀ ਨਹੀਂ। ਮੈਨੂੰ ਦੇਖ ਜਿਹੜੀ ਸਾਰੀ ਉਮਰ ਹੋ ਗਈ, ਕਦੇ ਉਹੀ ਗੱਲ ਤੈਨੂੰ ਐ ਪਤਾ ਵੀ ਕਿੱਥੋਂ ਚੀਜ਼ ਆਉਂਦੀ ਸੀ, ਕਿੱਥੋਂ ਫੜ ਕੇ ਲਿਆਉਂਦੇ ਸੀ, ਕਿੱਥੋਂ ਸੌਦਾ ਆਉਂਦਾ ਸੀ, ਕਿੱਥੋਂ ਕੋਈ ਲੀੜਾ ਕੱਪੜਾ ਆਉਂਦਾ ਸੀ, ਕਿਵੇਂ ਕੋਈ ਉਹੀ ਗੱਲ ਵੀ ਕਬੀਲਦਾਰੀ ਤੁਰਦੀ ਸੀ। ਤੈਨੂੰ ਕੋਈ ਹੈਗਾ ਸੀ ਦੇਣ ਲੈਣ ਦਾ ਫਿਕਰ? ਤੈਨੂੰ ਤਾਂ ਐ ਹੋ ਗਿਆ ਵੀ ਬੁੜੀ ਖਾਨੀ ਵਿੱਚੋਂ ਕੋਈ ਖਾਣੀ ਖਾਂਦੀ ਐ। ਮੈਂ ਤਾਂ ਕਦੇ ਆਪਦਾ ਲੀੜਾ ਜੋੜਾ ਵੀ ਨਹੀਂ ਬਣਾਇਆ ਸੀ ਵੀ ਚੱਲ ਉਹੀ ਗੱਲ ਹੈ, ਜਵਾਕਾਂ ਦਾ ਘਰ ਜਾਨ ਸੌਖੀ ਰਹੇ, ਕਿਸੇ ਤੋਂ ਮੰਗਣੇ ਨਾ ਪੈਣ, ਕਿਸੇ ਮੂਹਰੇ ਹੱਥ ਨਾ ਅੱਡਣਾ ਪਵੇ। ਹੈਂ, ਜੇ ਆਪਾਂ ਉਹੀ ਗੱਲ ਹਿਸਾਬ ਨਾਲ ਚੱਲਾਂਗੇ ਤਾਂ ਸੌਖੇ ਰਹਾਂਗੇ, ਤੇ ਜੇ ਆਪਾਂ ਗੁਰਸਰ ਲੜਾਵਾਂਗੇ ਤਾਂ ਫਿਰ ਔਖੇ ਹੋਵਾਂਗੇ, ਅਗਲੇ ਮੂਹਰੇ ਹੱਥ ਅੱਡਣਾ ਪਊਗਾ ਆਪਾਂ ਨੂੰ। ਹੂੰ?
ਚੱਲ ਮੰਮੀ, ਮੈਥੋਂ ਗਲਤੀ ਹੋ ਗਈ, ਮੈਂ ਸਮਝ ਗਈ ਹਾਂ ਤੁਹਾਡੀ ਗੱਲ, ਹੁਣ ਮੈਂ ਉਹਨਾਂ ਦੇ ਮਗਰ ਲੱਗ ਗਈ।
ਚੱਲ ਤੂੰ ਦੇਖ ਲੈ ਭਾਈ ਹੁਣ ਆਪਦਾ ਦੇਖ- ਦੇਖੋ ਜਿਵੇਂ ਮਰਜ਼ੀ। ਹੁਣ ਮੈਂ ਤਾਂ ਨਿਫਰ ਫੰਡ ਸੀ, ਮੈਂ ਤਾਂ ਹੁਣ ਸਾਰਾ ਕੁਝ ਹੀ ਕਰਨਾ ਪਊਗਾ ਭਾਈ।
ਚੱਲ ਕੋਈ ਨਾ ਮੰਮੀ, ਹੁਣ ਜਦੋਂ ਤੱਕ ਤੁਸੀਂ ਹੈਗੇ ਹੋ ਉਦੋਂ ਤੱਕ ਤੁਸੀਂ ਸਾਰਾ ਕੁਝ ਕਰੋਗੇ, ਠੀਕ ਆ? ਫਿਰ ਦੀ ਫਿਰ ਦੇਖੀ ਜਾਊਗੀ, ਫਿਰ ਤਾਂ ਅਸੀਂ ਸਾਂਭਾਂਗੇ ਆਪਦੀ ਕਬੀਲਦਾਰੀ। ਜਦ ਤੱਕ ਤੁਸੀਂ ਬੈਠੇ ਹੋ ਉਦੋਂ ਤੱਕ ਤਾਂ ਤੁਸੀਂ ਸਾਂਭੋਗੇ ਕਬੀਲਦਾਰੀ।
ਮੈਂ ਤਾਂ ਭਾਈ ਕਬੀਲਦਾਰੀ ਸਾਂਭਦੀ ਸੀ, ਤੂੰ ਕਹਿੰਦੀ ਤੈਨੂੰ ਆਏ ਹੋ ਗਿਆ ਵੀ ਬੁੜੀ ਖਾਨੀ ਵਿੱਚੋਂ ਕੋਈ ਖਾਣੀ ਖਾਂਦੀ ਹੈ।
ਅੱਜ ਕਿਵੇਂ ਇਕੱਠੀਆਂ ਬੈਠੀਆਂ ਹੋ, ਕੀ ਗੱਲ ਹੋ ਗਈ?
ਕੁਛ ਨਹੀਂ, ਬਸ ਊਂ ਹੀ
ਹੈਂ?
ਉਹ ਹੀ ਬਹਿ ਗਈਆਂ।
ਗੱਲ ਕੀ ਹੋਣੀ ਸੀ ਭਾਈ, ਹੁਣ ਮਹੀਨੇ 'ਚ ਹੀ ਰੜਾਟ ਨਿਕਲ ਗਿਆ, ਹੁਣ ਕਹਿੰਦੀ ਕਬੀਲਦਾਰੀ ਆ ਮੈਥੋਂ ਵਾਪਸ ਫੜਦਾ ਆਪਦੀ।
ਹੂੰ।
ਉਦੋਂ ਤਾਂ ਤੈਨੂੰ ਕਹਿੰਦੀ ਸੀ ਨਾ ਅਗੇ ਬੁੜੀ ਤੋਂ ਕਬੀਲਦਾਰੀ ਲੈ ਕੇ ਮੈਨੂੰ ਦੇ, ਮੈਂ ਚਲਾਉਂਗੀ। ਮੈਂ ਉਦੋਂ ਕਿਹਾ ਸੀ ਵੀ ਕਬੀਲਦਾਰੀ ਦੇ ਮੂੰਹ ਬਹੁਤ ਵੱਡੇ ਨੇ ਭਾਈ, ਚੱਲਣੀ ਨਹੀਂ ਹੈਗੀ ਕਬੀਲਦਾਰੀ।
ਕਿਹਾ ਤਾਂ ਸੀ ਵੀ ਚੱਲਣੀ ਨਹੀਂ ਭਾਈ, ਉਹ ਤਾਂ ਕਿ ਮੈਨੂੰ ਫੜ ਕੇ ਦੇ, ਮੈਨੂੰ ਫੜ ਕੇ ਦੇ, ਹੁਣ ਲੈ ਗਿਆ ਚਾ।
ਮੈਂ ਉਹਨਾਂ ਦੇ ਮਗਰ ਮੈਂ ਉਹਨੇ ਉਹਨਾਂ ਦੇ ਮਗਰ ਲੱਗ ਗਈ, ਉਹਨਾਂ ਨੇ ਕਹਿਤਾ ਮੈਨੂੰ ਮਨਪ੍ਰੀਤ ਹੋਰਿਆਂ ਨੇ।
ਕਿਸੇ ਦੇ ਪਿੱਛੇ ਨਹੀਂ ਲੱਗੀਦਾ ਹੁੰਦਾ, ਜਿੰਨੇ ਕਿ ਚਾਦਰ ਹੋਵੇ ਉਨੇ ਕੁ ਪੈਰ ਮਸਾਲੇ।
ਚੱਲ ਮੈਥੋਂ ਗਲਤੀ ਹੋ ਗਈ, ਮੈਂ ਤਾਂ ਉਹਨਾਂ ਤੋਂ ਸਾਥੋਂ ਗਲਤੀ ਮੰਗਦੀ ਹਾਂ।
ਹਾਂ,
ਚੱਲ ਮਰਜ਼ੀ ਹੈ ਭਾਈ ਤੁਹਾਡੀ, ਮੈਂ ਤਾਂ ਕੁਛ ਨਹੀਂ ਕਹਿੰਦੀ, ਮੈਂ ਤਾਂ ਉਦੋਂ ਵੀ ਤੁਹਾਨੂੰ ਕਿਹਾ ਸੀਗਾ।
ਗਲਤੀ ਮੰਨਦੀ ਹਾਂ, ਮੈਥੋਂ ਗਲਤੀ ਹੋ ਗਈ ਕਬੀਲਦਾਰੀ ਸਾਂਭੀ।
ਆ ਗਈ ਹੁਣ ਅਕਲ ਆ ਗਈ ਮਹੀਨੇ 'ਚ।
ਹਾਂ, ਆ ਗਈ ਆ ਗੱਲ।
ਅਸੀਂ ਇਹ ਵੀਡੀਓ 'ਚ ਇਹੀ ਸਮਝਾਉਣਾ ਚਾਹੁੰਦੇ ਆ ਵੀ ਜਿੰਨਾ ਚਿਰ ਆਪਣਾ ਮਾਂ ਪਿਓ ਬੈਠਾ, ਉਨਾ ਚਿਰ ਆਪਣਾ ਮਾਂ ਪਿਓ ਕਬੀਲਦਾਰੀ ਚਲਾਉਂਦਾ। ਉਹਨੂੰ ਆਪਾਂ ਨੂੰ ਐਂ ਨਹੀਂ ਪਤਾ ਵੀ ਕਿਵੇਂ ਚਲਾਉਂਦਾ, ਕਿੱਥੋਂ ਲਿਆਉਂਦਾ, ਕੀ ਕਰਦਾ, ਪਰ ਆਪਾਂ ਨੂੰ ਐਂ ਹੋ ਜਾਂਦਾ ਵੀ ਜਦੋਂ ਆਪਾਂ ਪੈਸੇ ਮੰਗਦੇ ਹਾਂ, ਆਪਾਂ ਨੂੰ ਪੈਸੇ ਦਿੰਦੇ ਨਹੀਂ, ਆਪਾਂ ਨੂੰ ਐਂ ਹੁੰਦਾ ਵੀ ਖਣੀ ਜਾਣ ਕੇ ਨਹੀਂ ਦਿੰਦੇ। ਉਹਨਾਂ ਨੂੰ ਪਤਾ ਹੁੰਦਾ ਵੀ ਕਿਵੇਂ ਚਲਾਉਂਦੇ ਕਿਵੇਂ ਨਾ। ਕਿਰਪਾ ਕਰਕੇ ਆਪਦੇ ਮਾਂ ਪਿਓ 'ਤੇ ਯਕੀਨ ਰੱਖਿਆ ਕਰੋ।
ਹੈਂ। ਅਸੀਂ ਇਹ ਵੀਡੀਓ 'ਚ ਇਹੀ ਸਿੱਖਿਆ ਦੇਣਾ ਚਾਹੁੰਦੇ ਹਾਂ। ਸਾਡੀ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਸਾਨੂੰ ਦੱਸਿਓ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋ ਦੋਸਤੋ। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ।
ਧੰਨਵਾਦ ਜੀ ਸਾਰਿਆਂ ਦਾ।
ਨਾਲੇ ਵਧੀਆ ਵਧੀਆ ਕਮੈਂਟ ਕਰਿਆ ਕਰੋ। ਧੰਨਵਾਦ।